मुख्यमंत्री भगवंत सिंह मानथे डीजीपी गौरव यादव दे दिशा निर्देशा ते नशा दे मुकम्मल खात्मे ले शुरू की ते युद्ध नशे विरुद्ध तहत सरहद पारो नशा तस्करा दे नेटवर्क नु करारा झटका देनदे तरंतार पुलिस ने पाकिस्तान ते अमेरिका आधारित ड्रग सिंडिकेट नाल संबंध नशा तस्करन पंद्रह किलो हीरोइन्स समेत गिरफ्तार कीता यही जानकारी एसएसपी ਅਭਿਮਨਿਉ ਰਾਣਨ ਦितीय ਗ੍ਰਿਫਤਾਰ ਕੀਤੀ ਗਈ ਦੇ ਮੁਲਜ਼ਮ ਦੀ ਪਛਾਣ ਜੜੀ ਹਰਸ਼ਦੀਪ ਸਿੰਘ ਵਾਸੀ ਰੋੜਾਵਾਲਾ ਅੰਮ੍ਰਿਤਸਰ ਵਜੋਂ ਹੋਈ ਹੈ ਦਾਜੇ ਕਿ ਹੈਰੋਇਨ ਬਰਾਮਦ ਕਰਨ ਤੋਂ ਲਾਵਾ ਪੁਲਿਸ ਟੀਮਾਂ ਵੱਲੋਂ ਮੁਲਜ਼ਮ ਨੂੰ ਨਸ਼ਾ ਤਸਕਰੀ ਲਈ ਵਰਤੀ ਜਾ ਰਹੀ ਚਿੱਟੇ ਰੰਗ ਦੀ ਐਕਟਿਵਾ ਵੀ ਬਰਾਮਦ ਕੀਤੀ ਗਈ। ਪਰਿਮਾਨੀਓ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਡੀਜੀਪੀ ਸਾਹਿਬ DIG ਫਿਰੋਜ਼ਪੁਰ ਰੇਂਜ ਉਹਨਾਂ ਦੇ ਦਿਸ਼ਾ ਨਿਰਦੇਸ਼ ਅਨੁਸਾਰ ਜਿਹੜਾ ਸਾਡਾ ਇੱਕ ਯੁੱਧ ਮਸ਼ਿਆ ਵਿਰੋਧ 1 ਮਾਰਚ ਤੋਂ ਸਟਾਰਟ ਹੋਇਆ ਸੀਗਾ ਉਹਦੇ ਤਹਿਤ ਅਸੀਂ ਲਗਾਤਾਰ ਹੀ ਤਰਨਤਾਨ ਦੀ ਪੁਲਿਸ ਐਂਡੀਪੀਐਸ ਜਿਹੜੇ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਵੀ ਕਰ ਰਹੀ ਸੀਗੀ ਐਫਆਈਆਰ ਵੀ ਰਜਿਸਟਰ ਕੀਤੀ ਗਈ ਹੈ ਤੇ ਉਹਨਾਂ ਸਾਰਿਆਂ ਅਰੈਸਟ ਕਰਕੇ ਉਹ ਸਾਰੀ ਇਨਵੈਸਟੀਗੇਸ਼ਨ ਕਰਕੇ ਸਾਡੇ ਕੋਲ ਜਿਹੜੀ ਇਨਫੋਰਮੇਸ਼ਨ ਹੈ ਜਿਹੜੀ ਸਾਡੇ ਸੰਪਰਕ ਪ੍ਰੋਗਰਾਮ ਹੈ ਉਹਦੇ ਤਹਿਤ ਪਬਲਿਕ ਨੂੰ ਸਾਂਝੀ ਕਰਦੀ ਹੈ ਤੇ ਅਸੀਂ ਬੜੀ ਸੋਹਣੀ ਇਨਫੋਰਮੇਸ਼ਨ ਅੱਜ ਉਹਨਾਂ ਨੂੰ ਦਿੱਤਾ ਉਦੇ ਤਹਿਤ ਸਾਡੀ ਸੀਆਈਏ ਸਟਾਫ ਦੀ ਟੀਮ ਨੂੰ ਅ ਅੰਦਰ ਸੁਪਰਵਾਈਜ਼ਨ ਆਫ ਐਸਪੀਡੀ ਅਜੇ ਰਾਜ ਜੀ ਡੀਐਸਪੀ ਗੋਵਿੰਦਵਾਲ ਸਾਹਿਬ ਅਤਲ ਸੋਨੀ ਡੀਐਸਪੀ ਸਪੈਸ਼ਲ ਕ੍ਰਾਈਮ ਗੁਰਿੰਦਰਪਾਲ ਨਾਗਰਾ ਤੇ ਆਪਣੇ ਡੀਐਸਪੀ ਇਨਵੈਸਟੀਗੇਸ਼ਨ ਰਜਿੰਦਰ ਮਨਾਸ ਤੇ ਸੀਏ ਸਟਾਫ ਦੇ ਇੰਚਾਰਜ ਸੱਟਰ ਰਮਨਦੀਪ ਸਿੰਘ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਸੀਗੀ ਕਿ ਦੋਸ਼ੀ ਜਿਹੜਾ ਹੈ ਹਰਸ਼ਪ੍ਰੀਤ ਜਿਹੜਾ ਕਿ ਰੋੜਾ ਵਾਲੇ ਦਾ ਰੋੜਾ ਵਾਲਾ ਪਿੰਡ ਦਾ ਰਹਿਣ ਵਾਲਾ ਹੈ ਉਹਨੇ ਡਰੋਨ ਰਾਹੀਂ ਕਨਸਾਈਨਮੈਂਟ ਜਿਹੜੀ ਹਿਰੋਇਨ ਦੀ ਰੀਸੀਵ ਕਰ ਲਈ ਹੈ ਤੇ ਅੱਜ ਰਖਬੂ ਸੇ ਜਿਹੜਾ ਕਿ ਸਰਾਇਮਾਂਦ ਖਾਂ ਥਾਣੇ ਦੇ ਏਰੀਏ ਦੇ ਵਿੱਚ ਪੈਂਦਾ ਹੈ ਉੱਥੇ ਉਹ ਇਹਦੇ ਡਿਲੀਵਰੀ ਕਰਨ ਦੀ ਖਰਾਰ ਦੇ ਵਿੱਚ ਹੈ ਉਸੇ ਇਨਫੋਰਮੇਸ਼ਨ ਦੇ ਤਹਿਤ ਸਾਡੀ ਸੀਆਈਡੀ ਟੀਮ ਨੇ ਟਰੈਪ ਲਗਾਇਆ ਤੇ ਮੌਕੇ ਤੋਂ ਦੋਸ਼ੀ ਨੂੰ ਗ੍ਰਿਫਤਾਰ ਕਰਕੇ ਉਹਦੇ ਪਾਸੋਂ ਇੱਕ ਐਕਟਿਵਾ ਜਿਹਦੇ ਤੇ ਉਹ ਕਨਫਾਈਨਮੈਂਟ ਅੱਗੇ ਪਿੱਛੇ ਕਰਦਾ ਸੀਗਾ ਤੇ ਨਾਲ ਹੀ 15 ਕਿਲੋ ਹੀਰੋਇਨ ਜਿਹੜੀ ਹੈ ਉਹ ਬਰਾਮਦ ਕਰਨ ਚ ਸਫਲਤਾ ਹਾਸਿਲ ਕੀਤੀ ਹੈ ਇਹਦੀ ਮੁਰਲੀ ਪਿਛਗਿਸ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਯੂਐਸਏ ਬੇਸਡ ਸਮਗਲਰ ਹੈ ਗੁਰਨਾਮ ਸਿੰਘ ਜਿਹੜਾ ਕਿ ਕੋਲੋਵਾਲ ਪਿੰਡ ਥਾਣੇ ਲੋਪਕੇ ਦਾ ਰਹਿਣ ਵਾਲਾ ਹੈ ਉਹ ਉਹਦੇ ਕਹਿਣ ਤੇ ਇਹ ਹਿਰੋਇਨ ਦੀ ਸਮਗਲੀ ਦਾ ਧੰਦਾ ਕਰਦਾ ਸੀਗਾ ਤੇ ਪਾਕਿਸਤਾਨ ਦੇ ਵਿੱਚ ਬੈਠਿਆ ਸਮਗਲਰ ਜਿਹਦਾ ਨਾਮ ਪਹਿਲਵਾਨ ਨੇ ਦੱਸਿਆ ਉਹਦੇ ਤੋਂ ਡਰੋਨ ਰਾਹੀਂ ਕਨਫਰਮੈਂਟ ਰੀਸੀਵ ਕਰਕੇ ਤੇ ਗੁਰਨਾਮ ਦੇ ਕਹਿਣ ਤੇ ਵਕ-ਵਕ ਥਾਵਾਂ ਤੇ ਡਿਲੀਵਰੀ ਕਰਦਾ ਸੀਗਾ ਪਿਛਲੇ ਕਾਫੀ ਸਮੇਂ ਤੋਂ ਇਹ ਇਸ ਧੰਦੇ ਦੇ ਵਿੱਚ ਐਕਟਿਵ ਸੀ ਤੇ ਅੱਜ ਇਹਨੂੰ ਗ੍ਰਿਫਤਾਰ ਕਰਕੇ ਮੈਂ ਕਹਿ ਸਕਦਾ ਕਿ ਇੱਕ ਬਿਗ ਫਿਸ਼ ਨੂੰ ਗ੍ਰਿਫਤਾਰ ਕਰਨ ਚ ਸਫਲਤਾ ਹਾਸਲ ਕੀਤੀ ਹੈ ਇਹ اسی ਲੜੀ ਦੇ ਤਹਿਤ ਸਾਡੀ ਜਿਹੜੀ ਕਾਰਵਾਈ ਹੈ ਇਹ ਜਿਹੜਾ ਯੁੱਧ ਨਸ਼ਾ ਵਿਰੁੱਧ ਹੈ ਇਹ ਜਾਰੀ ਰਹੇਗਾ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਮਾਰਚ ਮਹੀਨੇ ਦੇ ਵਿੱਚ ਤਰੰਤੰਨ ਪੁਲਿਸ ਨੇ 130 ਐਫ ਆਈ ਆਰ ਜਿਹੜੀ ਹੈ ਰਜਿਸਟਰ ਕੀਤੀ ਹੈ ਜਿਹਦੇ ਤਹਿਤ 182 ਦੋਸ਼ੀ ਗ੍ਰਿਫਤਾਰ ਕੀਤੇ ਹਨ ਤਕਰੀਬਨ 28 ਕਿਲੋ ਹੀਰੋਇਨ ਜਿਹੜੀ ਹੈ ਬਰਾਮਦ ਕੀਤੀ ਹੈ 7.5 ਕਿਲੋ ਆਪੀਨ ਤੇ 46 ਲੱਖ ਜਿਹੜੇ ਕਿ ਡਰਗ ਮਨੀ ਰਿਕਵਰ ਕਰਨ ਚ ਸਫਲਤਾ ਹਾਸਿਲ ਕੀਤੀ ਹੈ ਇਸ ਤੋਂ ਇਲਾਵਾ ਵੱਖ-ਵੱਖ ਮੁਕੱਦਮਿਆਂ 'ਚ ਹਵਾਲਾ ਨੈਟਵਰਕ ਜਿਹੜਾ ਕਿ ਡਰੱਗ ਮਨੀ ਨੂੰ ਅੱਗੇ ਪਿੱਛੇ ਕਰਨ ਦੇ ਵਿੱਚ ਤੇ ਵਿਦੇਸ਼ਾਂ ਦੇ ਵੇਜਨ ਦੇ ਵਿੱਚ ਕੰਮ ਹੁੰਦਾ ਹੈ ਉਹਦੇ ਵੀ ਨੋ ਜਿਹੜੇ ਮੇਨ ਹਵਾਲਾ ਆਪਰੇਟਰਸ ਹੈ ਉਹ ਗ੍ਰਫਤਾਰ ਕਰਨ ਚ ਸਫਲਤਾ ਹਾਸਿਲ ਕੀਤੀ ਹੈ ਤੇ ਅਸੀਂ ਪਬਲਿਕ ਨੂੰ ਯਕੀਨ ਦਵਾਉਂਦੇ ਹਾਂ ਕਿ ਜਿਹੜਾ ਇਹ ਸਾਡਾ ਯੁੱਧ ਹੈ ਇਹ ਇਦਾਂ ਹੀ ਜਾਰੀ ਰਹੇਗਾ ਤੇ ਜਿਹੜੇ ਵੀ ਇਸ ਕੰਮ ਦੇ ਵਿੱਚ ਲਿੱਤ ਨੇ ਉਹਨਾਂ ਨੂੰ ਸਾਡੀ ਪੁਲਿਸ ਦੁਆਰਾ ਬਖਸ਼ਿਆ ਨਹੀਂ ਜਾਏਗਾ ਇਹ ਮੁੱਢਲੀ ਪੁੱਛਗਿੱਛ ਤੋਂ ਹੀ ਪਤਾ ਲੱਗਿਆ ਜੀ ਕਾਫੀ ਕਨਸਾਈਨਮੈਂਟ ਆਗੇ ਪਿੱਛੇ ਕਰਦਾ ਰਿਹਾ ਹੈ ਤੇ ਕਾਫੀ ਸਮਾਂ ਤੋਂ ਐਕਟਿਵ ਸੀਗਾ ਬਾਕੀ ਇਹਦੇ ਜਿਹੜੇ ਮੋਬਾਈਲ ਦੀ ਫੋਰੈਂਸਿਕ ਜਾਂਚ ਇਹਦੀ ਕੰਪਲੀਟ ਜਿਹੜੀ ਇੰਟਰੋਗੇਸ਼ਨ ਉਸ ਤੋਂ ਬਾਅਦ ਸਾਨੂੰ ਉਮੀਦ ਹੈ ਕਿ ਇਸ ਇਸ ਕੇਸ ਦੇ ਵਿੱਚ ਹੋਰ ਗ੍ਰফতারੀਆਂ ਤੇ ਹੋਰ ਰਿਪੋਰੀ ਹੋਣ ਦੀ ਸਾਨੂੰ ਉਮੀਦ ਹੈ। ਬਹੁਤ سارے ਇਤਹਾਸ ਦੇ ਬਾਅਦ ਤੋਂ ਜਿਹੜੀ ਹੋ ਰਹੀ ਹੈ ਉਹ ਕੋਈ ਸੋਲucion ਨਹੀਂ ਹੈ। ਅਰੇ ਕਿਹਦਾ ਰੋਕਣ ਕਿਉਂ ਦੇਖੋ ਜੀ ਡਿੰਗਲ ਦਾ ਕੰਮ ਕ੍ਰਾਈਮ ਕਰਨਾ ਹੁੰਦਾ ਇਹ ਸੜਕਾਂ ਦਾ ਕੰਮ ਜਿਹੜਾ ਮਾਨੂੰ ਕਰਨਾ ਹੁੰਦਾ ਜੇ ਇਹ ਸਮਾਨ ਮੰਗਾਉਂਦੇ ਤੇ ਸਾਡੀ ਪੁਲਿਸ ਨੂੰ ਫੜਦੀ ਵੀ ਹੈ ਇਹ ਪਾਰ ਬੈਟ